ਅੱਜ ਰੋਡ ਸੇਫਟੀ ਮੰਥ ਜਿਹੜਾ ਸੜਕ ਸੁਰੱਖਿਆ ਮਹੀਨਾ ਚੱਲ ਰਿਹਾ ਹੈ ਜਿਹੜਾ ਕਿ ਨੈਸ਼ਨਲ ਲੈਵਲ ਤੇ ਮਨਾਇਆ ਜਾ ਰਿਹਾ ਹੈ ਅੱਜ ਖੰਨਾ ਪੁਲਿਸ ਅਤੇ ਖੰਨਾ ਵਿਕਾਸ ਕਲੱਬ ਖੰਨਾ ਦੇ ਨਾਗਰਿਕਾਂ ਨੂੰ ਅਪੀਲ ਕਰਦੇ ਹਨ ਕਿ ਤੁਸੀਂ ਸਾਰੇ ਜ਼ਿੰਮੇਵਾਰ ਨਾਗਰਿਕ ਬਣੋ ਅਤੇ ਸਾਰੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ ਅੱਜ ਇਸ ਮੌਕੇ ਤੇ ਅਸੀਂ ਹੈਲਮਟ ਰਿਫਲੈਕਟਿਵ ਜੈਕਟ ਅਤੇ ਬਾਕੀ ਸਾਰਾ ਸਾਜ਼ੋ ਸਮਾਨ ਵੰਡ ਰਹੇ ਹਾਂ ਇਹ ਸਿਰਫ ਇੱਕ ਵੰਡਨਲੀ ਮੁਹਿੰਮ ਨਹੀਂ ਹੈ बल्कि एक कदम है अपने खन्ना एक सुरक्षित खन्ना तब्दील करने सारे जे जानते हो कि एक गलती के कारण कई परिवार भी तबाह हो सकते हैं इसलिए आओ असी सारे अण करिए कि असी एक सुरक्षित खन्ना बनावे ट्रैफिक की समस्या लिए देखो जी टू वे टू अप्रोच एक होंगीमेंट ਜਿਹਦੇ ਵਿੱਚ ਸਾਡੇ ਟ੍ਰੈਫਿਕ ਪੁਲਿਸ ਅਤੇ ਸਾਡੇ ਬਾਕੀ ਥਾਣਿਆਂ ਦੇ ਮੁਲਾਜ਼ਮ ਅ ਇਨਫੋਰਸਮੈਂਟ ਕਰਦੇ ਹੋਏ ਟ੍ਰੈਫਿਕ ਚਲਾਨੀ ਹੁੰਦੀ ਹੈ ਡੇ ਨਾਈਟ ਵਹੀਕਲਸ ਇੰਪਾਉਂਡ ਕੀਤੇ ਹੁੰਦੇ ਨੇ ਜਿਹੜੇ ਕਿ ਟ੍ਰੈਫਿਕ ਨਿਯਮਾਂ ਮੋਟਰ ਵਹੀਕਲ ਐਕਟ ਦੀ ਉਲੰਘਣਾ ਕਰਦੇ ਹਨ ਨਾਲ ਹੀ ਸਾਡੇ ਅਵੇਅਰਨੈਸ ਕੈਂਪੇਨਸ ਵੀ ਹਮੇਸ਼ਾ ਚਾਲੂ ਰਹਿੰਦੇ ਹਨ ਇਹਦੇ ਨਾਲ ਹੀ ਕਈ ਵਾਰ ਟ੍ਰੈਫਿਕ ਜੈਮ ਜਾਂ ਕਈ ਐਕਸੀਡੈਂਟਸ ਹੁੰਦੇ ਨੇ ਜਿਹੜੇ ਕਿ ਸਾਰੇ ਸੰਬੰਧਿਤ ਵਿਭਾਗਾ ਦੇ ਨਾਲ ਅਸੀਂ ਮਿਲ ਕੇ ਰੂਡ ਹਾਟਸਪots ਬਲੈਕਸਪots ਆਇਡੈਂਟੀਫਾਈ ਕੀਤੇ ਨੇ ਜਿੱਥੇ ਕਿ ਰੂਡ ਸਾਈਡ ਐਕਸੀਡੈਂਟਸ ਦੀ ਜ਼ਿਆਦਾ ਤਾਦਾਦ ਹੈ ਇਹਨਾਂ ਦੇ ਵਿੱਚ ਵੀ ਜਿਹੜੇ ਸੰਬੰਧਕ ਵਿਭਾਗ ਨੇ ਜਿਵੇਂ ਕਿ ਪੀਡਬਲਯੂਡੀ ਐਨਏਸੀਆਈ ਆਦਿ ਜਿੱਥੇ ਵੀ ਉਹ ਬਲੈਕਸਪੌਟ ਉਹਨਾਂ ਦੇ ਅਧਿਕਾਰ ਖੇਤਰ ਦੇ ਅਧੀਨ ਆਂਦਾ ਹੈ ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਕੇ ਇਹਦਾ ਜਲਦ ਤੋਂ ਜਲ ਹਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜਾ ਰੋਡ ਟਾਪਿਕ ਜਦੋਂ ਪਾਰਕ ਸਿਟੀ ਵਾਲੀ ਜਗ੍ਹਾ ਤੇ ਹੁੰਦੀ ਹੈ ਬਹੁਤ ਏਨੀ ਜਿਹੜੇ ਸਾਡੇ ਜਾਮ ਹੁੰਦੇ ਨੇ ਜਿਹੜੇ ਸਾਡੇ ਇਹ ਹਾਈ ਫੁੱਟਬਾਲ ਫੀਲਪੜੱਕੇ ਵਾਲੀ ਜਗਾਵਾਂ ਨੇ ਉੱਤੇ ਵੀ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਰੋਡ ਨੂੰ ਜਾਮ ਨਾ ਕਰਨ ਆਪਣੇ ਜਿਹੜੇ ਵਾਹਨ ਨੇ ਉਹ ਸਹੀ ਜਗ੍ਹਾ ਤੇ ਲਾਣ ਤੇ ਜਲਦੀ ਮੁਹਿੰਮ ਸ਼ੁਰੂ ਕੀਤੀ ਜਾਵੇਗੀ ਜਿੱਥੇ ਇਹ ਸਾਰੇ ਬਾਜ਼ਾਰਾਂ ਨੂੰ ਡੀਕੰਜੈਸਟ ਕੀਤਾ ਜਾਵੇਗਾ ਜਿਹੜਾ ਅਸੀਂ ਜਿਹੜਾ ਉਹ ਜਗਾ ਹੁੰਦ ਚੱਲ ਰਹੀ ਆ ਉਹ ਰੋਡ ਜਿਹੜੀ ਅਜਨੇ ਟਰਾਲੀਆਂ ਬੜੇ ਬਾਰੇ ਤੁਸੀਂ ਲਈ ਜਾਂਦੇ ਤੇ ਉੱਪਰ ਲਈ ਜਾਂਦੇ ਉਹਨਾਂ ਵਾਸਤੇ ਕੋਈ ਟਾਈਮਿੰਗ ਵੀ ਹੈ ਜੀ ਵੀ ਓਵਰਲੋਡ ਟਰਾਲੀਆਂ ਦੇ ਖਿਲਾਫ ਜਿਹੜੀ ਬੰਦੀ ਕਾਰਵਾਈ ਮੋਟਰ ਵਹੀਕਲ ਐਕਟ ਦੇ ਅਧੀਨ ਕਾਰਵਾਈ ਕੀਤੀ ਜਾ ਰਹੀ ਹੈ ਨਾਲ ਹੀ ਜਿਹੜੀ ਮੈਂ ਤੁਸੀਂ ਤੁੰਡ ਦੀ ਗੱਲ ਕੀਤੀ ਅੱਜ ਇਸ ਮੁਹਿੰਮ ਵਿੱਚ ਅਸੀਂ ਆਪਣਾ ਜਿਹੜੇ ਰਿਫਲੈਕਟਰਸ ਹੈਗੇ ਨੇ ਉਹ ਵੀ ਮੋਹਿਆਂ ਕਰਾਈ ਨੇ ਔਰ ਲੋਕਾਂ ਨੂੰ ਵੀ ਅਤੇ ਜਿਹੜੇ ਸਾਡੇ ਟ੍ਰੈਫਿਕ ਪੁਲਿਸ ਦੇ ਮੁਲਾਜ਼ਮ ਵੀ ਨੇ ਜਿਹੜੇ ਕਿ ਦਿਨ ਰਾਤ ਧੂਆ ਮਿੱਟੀ ਵਿੱਚ ਤੁੰਡ ਤੋਂ ਤੋਂ ਪਰੇ ਵਿਚ ਖੜੀ ਰਹਿੰਦੇ ਨੇ ਉਹਨਾਂ ਨੂੰ ਵੀ ਰਿਫਲੈਕਟਰ ਬੈਟਨਸ ਅਤੇ ਰਿਫਲੈਕਟਰ ਜੈਕਟਾ ਮੁਹਿਆ ਕਰਾਈ ਗਈ ਹੈ। ਦੇਖੋ ਜੀ ਇਸ ਸੰਬੰਧੀ ਜਿਹੜਾ ਜੇਕਰ ਅਸੀਂ ਰੋਡ ਸੇਫਟੀ ਦੀ ਗੱਲ ਕਰੀਏ ਤੇ ਸਾਡਾ ਜ਼ਿਲ੍ਹਾ ਪਤਰੀ ਇੱਕ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਹੁੰਦੀ ਹੈ। ਉਹਦੀ ਮੀਟਿੰਗਸ ਵਿੱਚ ਵੀ ਇਹ ਮੈਟਰ ਟੇਕ ਅਪ ਕੀਤਾ ਗਿਆ ਹੈ ਅਤੇ ਇਹ ਸੁਝਾਅ ਦਿੱਤੇ ਗਏ ਨੇ ਜਿਹੜੇ ਬਾਕੀ ਦੇ ਸਟੇਕ ਹোলਡਰਸ ਮੈਂਬਰਸ ਨੇ ਡਿਸਟ੍ਰਿਕਟ ਰੋਡ ਸੇਫਟੀ ਕਮੇਟੀ ਦੇ ਇਹਤੇ ਜਲਦ ਤੋਂ ਜਲਦ ਪਾ ਐਕਸ਼ਨ ਲਵਾਓ। ਅਸੀਂ ਸਟੂਡੈਂਟ ਵਾਸਤੇ ਕੁਝ ਅਵੇਅਰਨੈਸ ਕੈਂਪ ਉਹ ਅਰੇਂਜਮੈਂਟ ਕਰਦੇ। ਸਾਡੀ ਆਲਰੇਡੀ ਅਵੇਅਰਨੈਸ ਕੈਂਪੇਨਸ ਚੱਲੂ ਹੈਗੇ ਨੇ। ਟ੍ਰੈਫਿਕ ਪੁਲਿਸ ਵੱਲੋਂ ਕੀਤੇ ਜਾਂਦੇ ਨੇ, ਪੰਜਾਬ ਪੁਲਿਸ, ਮਹਿਲਾ ਮਿੱਤਰ ਵੱਲੋਂ ਵੀ ਇਨਫੋਰਮੇਸ਼ਨ ਐਜੂਕੇਸ਼ਨ ਦੇ ਅਵੇਅਰਨੈਸ ਕੈਂਪੇਨਸ ਕੀਤੇ ਜਾਂਦੇ ਨੇ। ਉਹਨਾਂ ਨੂੰ ਵੀ ਤੁਹਾਡੇ ਸਾਰਿਆਂ ਦੇ ਥਰੂ ਇਹੀ ਬੇਨਤੀ ਹੈ ਕਿ ਪਹਿਲੀ ਗੱਲ ਤਾਂ ਹੈ ਕਿ ਅੰਡਰ-ਏਜ ਡਰਾਈਵਿੰਗ ਨਾ ਕੀਤੀ ਜਾਵੇ। ਦੂਜਾ ਹੈ ਕਿਉਂਕਿ ਅੰਡਰ-ਏਜ ਡਰਾਈਵਿੰਗ ਦੇ ਵਿੱਚ ਅਸੀਂ ਨਾ ਸਿਰਫ ਕਾਨੂੰਨੀ ਕਾਰਵਾਈ ਅ ਬੱਚੇ ਦੇ ਖਿਲਾਫ ਕਰਦੇ ਹੋ ਕਿ ਬਲਕਿ ਉਹਨਾਂ ਦੇ ਮਾਪਿਆਂ ਦੇ ਖਿਲਾਫ ਵੀ ਕਰਦੇ ਹਨ ਦੂਜਾ ਹੈ ਕਿ ਜਿਹੜੇ ਟੂ ਵੀਲਰ ਚਲਾਉਂਦੇ ਨੇ ਨੌਜਵਾਨ ਉਹ ਆਪਣਾ ਕਪੈਸਿਟੀ ਦੇ ਅਕੋਰਡਿੰਗ ਹੀ ਕਰਨ 3 ਟ੍ਰਿਪਲ ਰਾਈਡਿੰਗ ਨਾ ਕਰਨ ਤੀਸਰਾ ਹੈ ਕਿ ਅੱਜ ਵੀ ਜਿਵੇਂ ਅਸੀਂ ਹੈਲਮਟ ਪੋਹਿਆ ਕਰਾਏ ਹਨ ਇਸ ਲਈ ਆਪਣੇ ਜ਼ਿੰਮੇਵਾਰ ਨਾਗਰਿਕ ਬਣ ਕੇ ਆਪਣੀ ਜਾਨ ਤੇ ਦੂਜਿਆਂ ਦੀ ਵੀ ਜਾਨ ਬਚਾਣ ਤੇ ਹੈਲਮਟ इज्जत हो वक्त तो तो यार में जान इंप्रूवमेंट व्हीकल लाइक टू ताकि मेन को बहुत चलते हैं इन साल बहुत कर रहे हैं मैं कहना चाहता कर रहे हो ए भी माननीय हाई कोर्ट के हुक्म के अधीन आपा पंजाब पुलिस पाबंद है ट्रैफिक पुलिस इना के खिलाफ भी निरंतर कार्रवाई कर रही है सब और पहला तो मैं को सारे प्रेस मीडिया क्लब को बहुत-बहुत धन्यवाद करूंगा सीएम बधाईयां देना ਤੁਹਾਨੂੰ ਪਤਾ ਹੈ ਕਿ ਖੰਨਾ ਵਿਕਾਸ ਕਲੱਬ ਦੀ ਟੀਮ ਖੜੀ ਹੈ ਇੱਥੇ ਤਾਂ ਖੰਨਾ ਵਿਕਾਸ ਕਲੱਬ ਕਿਸੇ ਵੀ ਇੰਟਰੋਡਕਸ਼ਨ ਦਾ ਮਤਾਜ ਨਹੀਂ ਹੈ ਖੰਨਾ ਵਿਕਾਸ ਕਲੱਬ ਹਰ ਸਾਲ ਖੰਨਾ ਪੁਲਿਸ ਦੇ ਨਾਲ ਜ਼ਿਲ੍ਹਾ ਪੁਲਿਸ ਖੰਨਾ ਨਾਲ ਲੜ ਕੇ ਇਹ ਕੈਪੇਨ ਵੀ ਮਨਾਉਂਦੇ ਆਂ ਸੀ ਤੇ ਅਸੀਂ ਇਹਦੇ ਵਿੱਚ ਵੱਧ ਚੜ ਕੇ ਹਿੱਸਾ ਲੈਂਦੇ ਆਂ ਤੇ ਇਹਨਾਂ ਨੂੰ ਸਮਾਨ ਵੀ ਪ੍ਰੋਵਾਈਡ ਕਰਦੇ ਆਂ ਤਾਂ ਜੋ ਜਿਹੜੇ ਐਕਸੀਡੈਂਟ ਦੇ ਵਾਸਤੇ ਮਹਿੰਮ ਚਲਾਉਂਦੇ ਨੇ ਸੇਫਟੀ ਵੀਕ ਦੀ ਇਹ ਉਹਨੂੰ ਅਸੀਂ ਅਸਲ ਰੂਪ ਦੇ ਵਿੱਚ ਧਾਰਨ ਕੀਤਾ ਜਾਵੇ ਜੇ ਕੋਈ ਇੱਕ ਵੀ ਜਾਨ ਵੱਜਦੀ ਹੈ ਖੰਨਾ ਵਿਤਾਸ ਕਲੱਬ ਦਾ ਮोटो ਪੂਰਾ ਹੋ ਜਾਂਦਾ ਕਿਉਂਕਿ ਖੰਨਾ ਵਿਤਾਸ ਕਲੱਬ ਦਾ ਮੋਟੋ ਇਹੀ ਹੈ ਕਿ ਜੋ ਇਨਸਾਨ ਦੀ ਪੂਜਾ ਉਹੀ ਰੱਬ ਦੀ ਪੂਜਾ ਅਸੀਂ ਰਿਫਲੈਕਟ ਕਰ ਰਹੇ ਹਾਂ हेलमेट्स ਵਗੈਰਾ ਦਿੱਤੇ ਨੇ ਫੋਟੋ ਐਸਐਸਪੀ ਸਾਹਿਬ ਨੇ ਵੀ ਦੱਸਿਆ ਸਾਰਾ ਕਿ ਤੁੰਦਾਂ ਪੈਰੀਆਂ ਨੇ ਤੁੰਦ ਦੇ ਮੌਸਮ ਦੇ ਵਿੱਚ ਇਹ ਚੀਜ਼ਾਂ ਬਹੁਤ ਜ਼ਿਆਦਾ ਜ਼ਰੂਰੀ ਸੋ ਅੱਜ ਮੈਂ ਆਪਣੀ ਸਾਰੀ ਟੀਮ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹਾਂ ਖੰਨਾ ਪੁਲਿਸ ਨੂੰ ਬਹੁਤ-ਬਹੁਤ ਵਧਾਈ ਦਿੰਦਾ ਹੈ ਕਿ ਉਹਨਾਂ ਨੇ ਇਹ ਉਪਰਾਲਾ ਕੀਤਾ ਤੇ ਕਾਫੀ ਸਮਾਨ ਅੱਜ ਸਾਰੀ ਪਬਲਿਕ ਨੂੰ ਦੇ ਰਹੇ ਜੋ ਪਬਲਿਕ ਦੇ ਬੈਨੀਫਿਟ ਵਿੱਚ ਹੀ ਹੋਵੇ Thanks.